ਜਦੋਂ ਦੀ ਪਿੰਡੋਂ ਆਈ ਆ, ਸੋਚੀ ਜਾਣ ਡਈ ਆ, ਬੀਜੀ ਨੂੰ ਪੁੱਛਣ ਦਾ ਹੌਸਲਾ ਨਹੀਂ ਪੈਂਦਾ ਵੀ ਪੈਸੇ ਕਿੱਦਾਂ ਪੁੱਛਾਂ। ਹਾਏ, ਆਪਣੇ ਕੋਲ ਵੀ ਹੁੰਦੇ ਤੇ ਫਿਰ ਵੀ ਕਹਿ ਦਿੰਦੇ ਵੀ ਚੱਲ ਕੁਛ ਹੈਗਾ ਵਾ, ਤੇ ਹੈ ਵੀ FD ਆ, ਜੇ ਉਹ ਵੀ ਤੜਵਾ ਲਈ ਤੇ ਕੀ ਕਰਾਂਗੇ? ਕਾਸ਼ ਵੀ ਘਰੇ ਬੈਠਾ ਵਾ। ਜਿੰਨੇ ਕੁ ਪੈਸੇ ਹੈਗੇ ਸੀ ਉਹ ਤੇ ਕਾਸ਼ ਦੇ ਮਗਰ ਪਾ ਪਾ ਕੇ ਪੈਸੇ ਬਾਹਰੇ, ਤੇ ਉਹ ਤੇ ਹੋ ਗਏ ਖਤਮ। ਪਰ ਜਿੰਨੀ ਵਾਰ ਵੀ ਲੋੜ ਪਈ ਆ, ਮੇਰੇ ਭਰਾਵਾਂ ਨੇ ਮੇਰੀ ਬਾਂਹ ਫੜੀ ਆ। ਪਰ ਹੁਣ ਮੈਂ ਜੇ ਉਹਨਾਂ ਦਾ ਸਾਥ ਨਾ ਦੇਵਾਂ ਤੇ ਮਾੜੀ ਗੱਲ ਵਾ। ਬੀਜੀ ਨੂੰ ਪੁੱਛਣਾ ਪੈਣਾ ਵਾ ਪੈਸਿਆਂ ਦਾ।
ਗੋਬਿੰਦਪਾਲ।
ਹਾਂਜੀ।
ਕੀ ਗੱਲ ਆ, ਕੱਲ ਦੀ ਤੂੰ ਪੇਕਿਆਂ ਤੋਂ ਆਈ ਆ, ਚੁੱਪ ਚੁੱਪ ਹੀ ਆ। ਲੋਕੀ ਤੇ ਸੌ ਪੇਕਿਆਂ ਤੋਂ ਆਉਣ ਤੇ ਖੁਸ਼ ਹੀ ਬੜੀਆਂ ਫਿਰਦੀਆਂ।
ਨਹੀਂ, ਮੈਂ ਵੀ ਖੁਸ਼ ਹੀ ਆ।
ਖੁਸ਼ ਹੀ ਆ?
ਹਾਂ।
ਮੈਨੂੰ ਤਾਂ ਨਹੀਂ ਲੱਗਦਾ ਤੂੰ ਖੁਸ਼ ਵਾਂ।
ਜੀ
ਚਿਹਰਾ ਤਾਂ ਤੇਰਾ ਕੋਈ ਖੁਸ਼ੀ ਵਾਲਾ ਨਹੀਂਗਾ।
ਕੀ ਦੱਸਾਂ ਬੀਜੀ, ਮਨ ਬੜਾ ਪਰੇਸ਼ਾਨ ਵਾ। ਤੁਹਾਨੂੰ ਤੇ ਪਤਾ ਵਾ ਵੀ ਗੌਰਵ ਨੂੰ ਬਾਹਰ ਭੇਜਿਆ ਵਾ ਚੁੱਕ ਚੁਕਾ ਕੇ, ਕਿੱਦਾਂ ਕਿੱਦਾਂ ਕਰਕੇ, ਤੇ ਉਹਨੂੰ ਉੱਥੇ ਕੰਮ ਨਹੀਂ ਮਿਲਿਆ। ਹੁਣ ਜਦੋਂ ਦਾ ਗਿਆ ਵਿਹਲਾ ਹੀ ਬੈਠਾ, ਕੋਈ ਕੰਮ ਨਹੀਂ ਮਿਲਿਆ ਉਹਨੂੰ।
ਗੋਬਿੰਦਪਾਲ, ਬਾਹਰ ਦੇ ਕੰਮ ਹੀ ਇਦਾਂ ਦੇ ਆ, ਕਦੀ ਅੱਗੋਂ ਮਿਲ ਗਿਆ ਕੰਮ, ਕਦੀ ਕਿਸੇ ਨੂੰ ਪਿੱਛੋਂ ਮਿਲ ਗਿਆ। ਤੇ ਉਹਦਾ ਦਵਿੰਦਰ ਨੂੰ ਅਸੀਂ ਬੜਾ ਆਖਿਆ ਸੀ ਵੀ ਤੂੰ ਇੱਥੇ ਕੋਈ ਦੁਕਾਨ ਪਾ ਦੇ, ਮੁੰਡੇ ਨੂੰ ਨਾ ਬਾਹਰ ਘਲਾ, ਪਰ ਦਵਿੰਦਰ ਨੇ ਆਪਣੀਆਂ ਮਰਜ਼ੀਆਂ ਕੀਤੀਆਂ ਤੇ ਫੇਰ ਤੈਨੂੰ ਪਤਾ ਹੀ ਆ ਹੁਣ ਕੀ ਕਰੇ ਬੰਦਾ, ਪਰਦੇਸਾਂ ਦਾ ਤੇ ਕੰਮ ਆ।
ਇਸੇ ਗੱਲ ਦਾ ਤੇ ਬੀਜੀ ਦੁੱਖ ਵਾ, ਪਰਦੇਸਾਂ 'ਚ ਨਾ ਕੋਈ ਭੈਣ ਨਾ ਭਰਾ, ਤੇ ਯਾਰ ਦੋਸਤ ਵੀ ਕਿੰਨਾ ਕੁ ਚਿਰ ਬਾਲ ਕੇ ਇਹਨੂੰ ਖਵਾਲਣ, ਤੇ ਜਦੋਂ ਕੰਮ ਹੀ ਨਹੀਂ ਮਿਲਿਆ ਤੇ ਫਿਰ ਖਾਵੇ ਵੀ ਵਿਚਾਰਾ ਕਿੱਥੋਂ? ਤੇ ਹੁਣ ਕਹਿਣ ਡਿਆ ਸੀ ਵੀ ਪੈਸੇ ਭੇਜੋ ਮੈਨੂੰ। ਬਾਹਰ ਘੱਲਿਆ ਸੀ ਤੇ ਚੁੱਕ ਚੁਕਾ ਕੇ ਘੱਲੇ ਸੀ, ਤੁਹਾਨੂੰ ਪਤਾ ਹੀ ਆ। ਤੇ ਹੁਣ ਪੈਸੇ ਕਿੱਥੋਂ ਆਈ ਜਾਣ? ਘਰ ਕਿਹੜੇ ਖੂਹ ਪੁੱਟੇ ਆ।
ਗੱਲ ਤੇ ਪੁੱਤ ਤੇਰੀ ਠੀਕ ਵਾ, ਭੈਣ ਭਰਾਵਾਂ ਨਾਲ ਵਰਤਣਾ ਹੀ ਪੈਂਦਾ ਵਾ, ਜੇ ਕੋਲ ਹੋਣ ਨਾ ਤੇ ਦੇਣ ਨੂੰ ਵੀ ਜੀ ਕਰ ਆਉਂਦਾ ਵਾ। ਸਾਡਾ ਤੇ ਮੁੰਡਾ ਅੱਗੇ ਘਰ ਬੈਠਾ ਵਾ ਤੇ ਬਾਹਰ ਦੇ ਚੱਕਰਾਂ 'ਚ ਤੇ ਸਾਨੂੰ ਅੱਗੇ ਮੁੰਡੇ ਨੇ ਥੱਲੇ ਲਾਤਾ ਵਾ। ਬੰਦਾ ਕਰੇ ਤੇ ਹੁਣ ਕਰੇ ਕੀ?
ਬੀਜੀ, ਉੱਥੇ ਤੇ ਮੈਂ ਕਹਿ ਆਈ ਆ ਵੀ ਮੈਂ ਮੰਮੀ ਦੀ FD ਹੈਗੀ ਆ ਤੇ ਮੰਮੀ ਨਾਲ ਮੈਂ ਗੱਲ ਕਰਕੇ ਵੇਖੂੰਗੀ।
ਪੁੱਤ, ਉਹ ਲੱਖ 1.5 ਲੱਖ ਵਾ ਸਾਡੇ ਕੋਲ, ਤੇ ਜੇ ਕੱਲ ਨੂੰ ਕਾਸ਼ ਨੂੰ ਲੋੜ ਪੈ ਗਈ ਤੇ ਫਿਰ ਅਸੀਂ ਕੀ ਕਰਾਂਗੇ? ਉਹਨਾਂ ਪੈਸਿਆਂ ਤੋਂ ਇਲਾਵਾ ਤੇ ਸਾਡੇ ਕੋਲ ਹੋਰ ਪੈਸੇ ਵੀ ਹੈ ਨੀ ਗੇ।
ਬੀਜੀ, ਮੇਰੀ ਇੱਜ਼ਤ ਦਾ ਸਵਾਲ ਵਾ, ਮੈਂ ਭੈਣ ਭਰਾਵਾਂ 'ਚ ਬੈਠਿਆਂ ਹਾਂ ਕਰ ਆਈ ਆ। ਮੈਂ ਉਦੋਂ ਕੁਛ ਕਹਿ ਵੀ ਨਹੀਂ ਸਕਦੀ। ਜਿਹੜੀ ਕੱਲ ਲੋੜ ਪੈਣੀ ਆ ਉਹ ਕੱਲ ਦਾ ਵੇਖੀ ਜਾਊਗਾ। ਅੱਜ ਚਾਹੀਦੇ ਪੈਸੇ, ਅੱਜ ਦਾ ਸੋਚਣਾ ਚਾਹੀਦਾ ਵਾ। ਤੇ ਤੁਸੀਂ ਨਾ ਇਦਾਂ ਨਾ ਕਰੋ, ਮੈਂ ਭੈਣ ਭਰਾਵਾਂ 'ਚ ਉੱਥੇ ਹਾਂ ਜਿਹੜੀ ਕੀਤੀ ਆ ਨਾ, ਮੇਰੀ ਇੱਜ਼ਤ ਦਾ ਸਵਾਲ ਵਾ। ਤੇ ਉਹਦੀ ਮਾਂ ਦਾ ਨਾ ਗੋਰੇ ਦੀ ਰੋ ਰੋ ਕੇ ਤੇ ਇੰਨਾ ਕੁ ਮੂੰਹ ਹੋਇਆ ਵਾ ਤੇ ਮੈਨੂੰ ਬੜਾ ਝੁਲਕਾ ਫਿਰਿਆ ਵਾ। ਹਾਏ ਮੇਰੇ ਭਤੀਏ ਦਾ ਇੱਥੇ ਕੀ ਹਾਲ ਹੋਊਗਾ ਜਿਹੜੀ ਇਹ ਰੋਣ ਡਏ ਇੰਨਾ, ਕਿੰਨੀ ਕੁ ਮੁਸੀਬਤ ਹੋਊਗੀ ਜਿਹੜੀ ਕਿਤੇ ਇਹਨਾਂ ਮੈਨੂੰ ਦੱਸਿਆ ਵੀ ਨਹੀਂ ਆ।
ਹੁਣ ਦਵਿੰਦਰ ਨੂੰ ਆ ਗਈ ਅਕਲ? ਜਦੋਂ ਅਸੀਂ ਆਖਿਆ ਸੀ ਦਵਿੰਦਰ ਮੁੰਡੇ ਨੂੰ ਬਾਹਰ ਨਾ ਘਲਾ, ਇੱਥੇ ਦੁਕਾਨ ਪਾ ਦੇ, ਉਦੋਂ ਦਵਿੰਦਰ ਕਿਸੇ ਦੇ ਆਖੇ ਨਹੀਂ ਲੱਗਦੀ। ਦਵਿੰਦਰ ਨੂੰ ਤਾਂ ਉਹਦਾ ਹਵਾ ਹੀ ਬੜੀ ਚੜੀ ਸੀ।
ਹੁਣ ਕੀ ਕਰ ਸਕਦੇ ਜਦੋਂ ਹੁਣ ਇੱਕ ਟਾਈਮ ਹੀ ਇਦਾਂ ਦਾ ਆ ਗਿਆ ਵਾ, ਹੁਣ ਉਹਨੂੰ ਰੋਣ ਤੋਂ ਇਲਾਵਾ ਤੇ ਕੋਈ ਕੰਮ ਨਹੀਂ ਹੁਣ, ਬਸ ਰੋਈ ਜਾਣ ਡਈ ਰੋਈ ਜਾਣ ਡਈ। ਤੇ ਮੈਨੂੰ ਤੇ ਫਿਰਦਾ ਝੁਲਕਾ ਵੀ ਹਾਏ ਮੇਰਾ ਭਤੀਆ ਹੁਣ ਇੰਨੀ ਮੁਸੀਬਤ ਆ ਜਿਹੜੇ ਇਹ ਰੋ ਰੋ ਕੇ ਮੈਨੂੰ ਇੰਨਾ ਦੱਸਣ ਡਈ ਆ।
ਤੇ ਰੋਣਾ ਹੀ ਆ, ਆਂਦਰਾਂ ਵਾ, ਧੀਆਂ ਪੁੱਤਾਂ ਦੇ ਦੁੱਖ ਬੜੇ ਹੁੰਦੇ ਆ।
ਵੱਡਾ ਭਾ ਵਾ ਪਿੰਦਰ ਸਿੰਘ ਤੇ ਉਹ ਤੇ ਕਿਤੇ ਨਾਲ ਸਾਥ ਦੇਣ ਡਿਆ ਕਹਿਰਾਂ ਦਾ, ਕਦੀ ਕਿਤਿਓਂ ਕਦੀ ਕਿਤਿਓਂ ਪੁੱਛਦੇ ਆ। ਤੇ ਤੁਹਾਡੇ ਕੋਲ ਕਾਹਦਾ ਲੁਕਾਅ ਵਾ, ਜੋ ਗਹਿਣਾ ਗੱਟਾ ਸੀ ਤੇ ਉਹ ਵੀ ਉਹਨਾਂ ਗਹਿਣੇ ਪਾ ਪਾ ਕੇ ਤੇ ਪੈਸੇ ਥੋੜੇ ਇਕੱਠੇ ਕੀਤੇ ਆ ਤੇ ਹੁਣ ਉਹ ਵੀ ਥੋੜੇ ਬਹੁਤੇ ਭੇਜਣੇ ਆ। ਤੇ ਮੈਂ ਹੁਣ ਨਾ ਤੁਸੀਂ ਜਿੱਦਾਂ ਵੀ ਆ ਨਾ ਹੁਣ ਮਸਲਾ ਇਹ ਹੱਲ ਕਰਕੇ ਰੱਖੋ ਤੁਸੀਂ, ਤੇ ਮੈਂ ਪੈਸੇ ਫੜਾ ਕੇ ਆਉਣੇ ਆ।
ਵੱਡੇ ਭਾਣ ਦੇ ਅੱਗੇ ਪੱਲੇ ਨਹੀਂ ਬੰਨ੍ਹਦੀ ਤੇ ਹੁਣ ਦੁੱਖ ਆਇਆ ਨਾ ਉਹਨੂੰ ਤੇ ਵਿਚਾਰੇ ਨੇ ਗਹਿਣੇ ਕੱਢ ਕੇ ਦੇ ਦਿੱਤੇ।
ਤੇ ਹੁਣ ਮੈਂ ਤੇ ਫਿਰ ਇਹੋ ਕਿਹਾ, ਮੈਂ ਕਿਹਾ ਵੀ ਹੁਣ ਤੁਹਾਡੇ ਲਾਗੇ ਇਹੋ ਲੱਗੇ ਨਾ, ਤੂੰ ਸਾਲਾ ਮਾਰਦੀ ਸੀ ਵੀ ਮੈਂ ਉਦਾਂ ਤੇ ਇਦਾਂ, ਮੈਂ ਇਹਨਾਂ ਨੂੰ ਉਹ ਤੇ ਅੱਡ ਕਰ ਦੋ ਜਿੱਦਾਂ ਵੀ ਆ। ਤੇ ਹੁਣ ਭਰਨਾ ਮੱਸੀ ਮੁੜਦੀ ਪੱਥਰ ਚੱਟ ਕੇ, ਤੇ ਹੁਣ ਉਹਨੂੰ ਜਿੱਦਾਂ ਅਕਲ ਆ ਗਈ ਆ।
ਲੈ ਮੈਂ ਪੈਸੇ ਕਿੱਥੇ ਖੜਨੇ ਆ? ਤੁਸੀਂ FD ਮੇਰੇ ਨਾਂ ਜਮ੍ਹਾਂ ਕਰਾਈ ਸੀ ਤੇ ਦੇ ਆ, ਕੋਈ ਗੱਲ ਨੀ ਗੀ। ਜੇ ਕੱਲ ਨੂੰ ਲੋੜ ਪਈ ਤਾਂ ਸਾਡੀ ਉਹ ਲੋੜ ਪੂਰੀ ਕਰ ਦੇਣ ਮੁੜ ਕੇ।
ਉਹ ਤੇ ਬੀਜੀ ਇਦਾਂ ਹੀ ਆ, ਮੈਨੂੰ ਬੜਾ ਮਾਣ ਸੀ ਤੁਹਾਡੇ ਤੇ, ਤਾਂ ਹੀ ਮੈਂ ਉੱਥੇ ਬੈਠਿਆ ਹਾਂ ਹਾਂ ਕੀਤੀ ਪੂਰੀ ਵੀ ਮੈਨੂੰ ਪਤਾ ਸੀ ਮੇਰੀ ਬੀਜੀ ਨੇ ਮੈਨੂੰ ਨਾ ਨਹੀਂ ਕਰਨੀ। ਤੇ ਕੋਈ ਗੱਲ ਨਹੀਂ, ਆਪਾਂ ਨਾ ਪੈਸੇ ਦੇ ਕੇ ਆਵਾਂਗੇ ਉਹਨੂੰ।
ਗੋਬਿੰਦਪਾਲ, ਪੈਸੇ ਨਾਲ ਵੱਡੇ ਨਹੀਂ ਹੋਈਦਾ, ਭੈਣ ਭਰਾਵਾਂ ਨਾਲ ਹੋਈਦਾ ਵਾ। ਜਿੱਥੇ ਭੈਣ ਭਰਾ ਆਣ ਕੇ ਖਲੋ ਜੇ ਨਾ, ਉੱਥੇ ਰੱਬ ਵੀ ਉਹਦੀ ਬਾਂਹ ਫੜਦਾ ਵਾ।
ਤਾਂਹੀਓ ਕਰਕੇ ਤੇ ਮੈਂ ਬੜਾ ਹੌਸਲਾ ਕਰਕੇ, ਮਾਣ ਸੀ ਮੈਨੂੰ ਤੁਹਾਡੇ ਤੇ, ਤੇ ਮੈਂ ਹਾਂ ਕਰ ਆਈ ਆ ਨਾ ਹੁਣ।
ਕੋਈ ਨਹੀਂ, ਕਾਸ਼ ਨੂੰ ਕਹੀਂ ਮੈਨੂੰ ਸਵੇਰੇ ਲੈ ਜੇ ਤੇ ਮੈਂ ਸਾਈਨ ਕਰ ਦੂੰਗੀ ਤੇ ਕਢਾ ਕੇ ਦੇ ਆ।
ਜੋਬਨ, ਮੈਂ ਕਹਿਣ ਡਈ ਆ, ਮਨ ਤੇ ਕਿੰਨੀ ਪਰੇਸ਼ਾਨੀ ਜੀ ਸੀ। ਆ ਗੌਰਵ ਨੂੰ ਪੈਸੇ ਪਹੁੰਚ ਗਏ ਨਾ ਤੇ ਨਾਲੇ ਸਾਬੀ ਦੇ ਪੈਸੇ ਲੱਥ ਗਏ ਆ ਤੇ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਗਈਆਂ। ਨਾਲੇ ਤੈਨੂੰ ਮੈਂ ਤੇ ਉਹ ਗੱਲ ਇੰਨਾ ਬੋਝ ਲੈ ਕੇ ਦਿਮਾਗ ਤੇ ਨਾ ਬਿਮਾਰ ਹੋ ਗਈ ਤੇ ਪਤਾ ਨਹੀਂ ਅਜੇ ਕਿੰਨਾ ਕੁ ਪੈਣਾ ਸੀ। ਸ਼ੁਕਰ ਆ ਜੋਬਨ, ਗੌਰਵ ਨੂੰ ਵੀ ਪੈਸੇ ਪਹੁੰਚ ਗਏ ਤੇ ਸਾਬੀ ਦੇ ਵੀ ਲੱਥ ਗਏ ਆ। ਨਹੀਂ ਤੇ ਨਾ ਮਨ ਇੰਨਾ ਪਰੇਸ਼ਾਨ ਜਿਹਾ ਸੀ ਨਾ ਵੀ ਜਿੱਦਾਂ ਮਨ ਤੇ ਬੋਝ ਹੁੰਦਾ ਵਾ ਵੀ ਮੇਰਾ ਪੁੱਤ ਉੱਥੇ ਬੈਠਾ ਪਰਦੇਸਾਂ 'ਚ, ਪਤਾ ਨਹੀਂ ਉਹਨੇ ਰੋਟੀ ਖਾਧੀ ਕਿ ਨਹੀਂ ਖਾਧੀ। ਮੈਨੂੰ ਇਦਾਂ ਲੱਗਣ ਲੱਗ ਗਿਆ, ਕਈ ਕਈ ਵਾਰੀ ਮੈਂ ਇਦਾਂ ਸੋਚਣਾ ਵੀ ਮੈਨੂੰ ਕੋਈ ਬਿਮਾਰੀ ਤੇ ਨਹੀਂ ਲੱਗ ਗਈ। ਧਿਆਨ ਧਿਆਨ ਉੱਥੇ ਹੀ ਰਹਿਣਾ 24 ਘੰਟੇ ਮੁੰਡੇ ਵੱਲ ਹੀ। ਹੈਂ, ਵੇਖ ਲਾ ਜੋਬਨ, ਸਿਆਣਿਆਂ ਸੱਚ ਹੀ ਕਿਹਾ ਵਾ, ਪੁੱਤ ਭਾਵੇਂ ਪਰਦੇਸਾਂ 'ਚ ਹੋਵੇ ਤੇ ਭਾਵੇਂ ਇੱਥੇ ਹੋਵੇ, ਮਾੜੀ ਜਿਹੀ ਵੀ ਔਕੜ ਆਉਂਦੀ ਹੈ ਨਾ ਤੇ ਮਾਵਾਂ ਢੇਰੀ ਹੋ ਜਾਂਦੀਆਂ। ਮਾਵਾਂ ਕੀ ਮਾਂ ਪਿਓ, ਉਹਨਾਂ ਨੂੰ ਰੋਟੀ ਖਾਣੀ ਭੁੱਲ ਜਾਂਦੀ ਵੀ ਸਾਡਾ ਪੁੱਤ ਔਖਾ ਵਾ। ਪਤਾ ਨਹੀਂ ਪੁੱਤ ਕੱਲ ਨੂੰ ਪੁੱਛਣ ਜਾਂ ਨਾ ਪੁੱਛਣ। ਵੇਖ ਲਾ ਆਪਣਾ ਪੁੱਤ ਵਾ ਨਾ ਤੇ ਇੰਨਾ ਜੀ ਨੂੰ ਕੁਛ ਹੁੰਦਾ ਹੀ ਉਹ।
ਨਹੀਂ, ਹੁਣ ਤੈਨੂੰ ਪਤਾ ਲੱਗਾ ਇੱਕ ਮਾਂ ਪਿਓ ਦਾ ਰਿਸ਼ਤਾ ਕੀ ਹੁੰਦਾ।
ਲੱਗ ਗਿਆ।
ਆ ਗਈ। ਤੂੰ ਮਾੜਾ ਜਿਹਾ ਸੋਚ, ਜਦੋਂ ਧੀਆਂ ਪੁੱਤ ਵਿਆਹੇ ਜਾਂਦੇ ਆ, ਕਿਸੇ ਦਾ ਮੂੰਹ ਐ ਨੂੰ, ਕਿਸੇ ਦਾ ਅਮੂ ਨੂੰ, ਹੈਂ ਆਂਦੇ ਅੱਡ ਹੋ ਜਾਈਏ, ਉਦੋਂ ਮਾਂ ਦੀਆਂ ਅੰਦਰਾਂ ਕਿੱਥੇ ਜਾਂਦੀਆਂ? ਉਦੋਂ ਮਾਂ ਪਿਓ ਨੂੰ ਕਿੰਨਾ ਦੁੱਖ ਲੱਗਦਾ ਹੋਊਗਾ। ਮਾਂ ਤੇ ਪਿਓ ਉਹ ਕਹਿੰਦੇ ਸਾਡਾ ਪਰਿਵਾਰ ਇਕੱਠਾ ਰਵੇ, ਕਿਸੇ ਦਾ ਮੂੰਹ ਐ ਨੂੰ ਤੇ ਕਿਸੇ ਦਾ ਉਹ ਨੂੰ। ਹੁਣ ਚੇਤਾ ਆਇਆ ਨਾ ਤੈਨੂੰ?
ਉਹ ਚੱਲ ਮੈਂ ਤੇ ਜੋਬਨ ਗੱਲ ਹੀ ਕੀਤੀ ਸੀ, ਉਹ ਮੈਂ ਕਿਹੜੀ ਛੇਤੀ ਨਾਲ ਅੱਡ ਹੋ ਗਈ ਹਾਂ। ਮੇਰੇ ਵੀ ਨਾ ਮਨ ਤੇ ਦਿਮਾਗ ਤੇ ਭੂਤ ਸਵਾਰ ਹੋ ਗਿਆ ਦਵਾ ਦਵਾ ਵੀ ਪਤਾ ਨਹੀਂ ਮੇਰੇ ਪੁੱਤ ਨੇ ਮੈਨੂੰ ਕਿੰਨੇ ਕੁ ਉੱਥੋਂ ਪੈਸੇ ਭੇਜਣ ਲੱਗ ਜਾਣੇ ਆ ਤੇ ਪਤਾ ਨਹੀਂ ਇਹਨਾਂ ਖਾ ਲੈਣੇ ਆ ਐ ਜਾਂ ਤੈਨੂੰ ਪਤਾ ਹੀ ਆ ਫਿਰ।
ਇਹ ਆਪਣੇ ਕੰਮ ਆਉਣੇ ਆ, ਠੀਕ ਆ?
ਆਏ ਆ।
ਹਾਂ, ਆਏ ਨਾ।
ਆਏ ਆ, ਮੈਨੂੰ ਠੋਕਰ ਲੱਗੀ ਆ, ਮੈਨੂੰ ਮੇਰੇ ਆਪਣੇ ਹੀ ਕੰਮ ਆਏ ਆ। ਮੈਂ ਕਿੰਨੀਆਂ ਕੁੜੀ ਨਾਲ ਚੱਪਾ ਜੀ ਨਾਲ ਵਧੀਕਿਆ ਕਰਦੀ ਰਹੀ ਆ, ਹੈਂ ਅੱਜ ਉਹ ਹੌਸਲਾ ਦਿੰਦੀ ਆ, ਚਾਚੀ ਜੀ ਕੋਈ ਗੱਲ ਨਹੀਂ, ਜਿੱਥੇ ਉਹ ਅਸੀਂ ਤੁਹਾਡੀ ਮਦਦ ਕਰਾਂਗੇ।
ਹੁਣ ਚੇਤਾ ਆਉਂਦਾ ਨਾ?
ਹਾਂ।
ਉਹ ਮੈਨੂੰ ਤੇ ਇੰਨੀ ਬੜੀ ਖੁਸ਼ੀ ਆ ਵੀ ਫੇਰ ਵੀ ਰਚ ਗਈ ਸਾਡੇ ਵਿੱਚ, ਠੀਕ ਆ? ਅੱਗੇ ਤੋਂ ਗਲਤੀ ਇਹੋ ਜਿਹੀ ਕੋਈ ਨਹੀਂ ਕਰਨੀ, ਘਰ ਪਰਿਵਾਰ ਆ, ਇਕੱਠੇ ਰਹਿਣਾ ਤੇ ਇਕੱਠੇ ਬਹਿਣਾ, ਠੀਕ ਆ?
ਇਕੱਠੇ ਜਾਂਦੇ ਆ, ਇਕੱਠ 'ਚ ਬਰਕਤ ਵਾ।
ਚੱਲ ਏਦਾਂ ਕਰ, ਲੱਸੀ ਬਣਾ ਦੇ ਮੈਨੂੰ, ਮੈਂ ਜਾਣਾ ਮੁੜ ਕੇ ਬਾਹਰ ਨੂੰ।
ਕੋਈ ਨਹੀਂ ਬਣਾ ਦਿੰਦੇ ਆ। ਮੇਰਾ ਮਾਲਕਾ ਹਰ ਇੱਕ ਦੇ ਧੀ ਪੁੱਤ ਨੂੰ ਚੰਗੀ ਮੱਤ ਬੁੱਧ ਪਾਏ। ਲੈ ਗੌਰਵ ਦਾ ਹੀ ਆ ਗਿਆ। ਹੈਲੋ,
ਹੈਲੋ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿੱਦਾਂ ਮੇਰਾ ਪੁੱਤ, ਠੀਕ ਠਾਕ ਆ?
ਮੈਂ ਠੀਕ ਆ, ਬੁਖਾਰ ਨਹੀਂ ਲੱਥਣ ਡਿਆ।
ਹਾਂ ਹਾਏ ਪੁੱਤ ਮੇਰੀ ਸੁਣ ਗੱਲ, ਤੇ ਤੂੰ ਆਪਣੀ ਸਿਹਤ ਵੱਲ ਵੀ ਧਿਆਨ ਦਿਆ ਕਰ। ਤੈਨੂੰ ਪੈਸੇ ਪਹੁੰਚ ਗਏ ਆ ਤੇ ਤੂੰ ਕੋ ਖਾ ਪੀ ਵੀ ਲੈ ਮੇਰਾ ਪੁੱਤ।
ਉਹ ਸਿਹਤ ਵੱਲ ਕੀ ਧਿਆਨ ਦੇਣਾ ਵਾ, ਕਿੰਨੇ ਕੁ ਪੈਸੇ ਪਾਤੇ ਤੁਸੀਂ? ਤੁਸੀਂ ਤੇ ਆਪਣੇ ਲੱਖ ਬਹੁਤ ਪਾਤਾ ਵੀ ਤੁਹਾਡੇ ਵਾਸਤੇ ਲੱਖ ਬਹੁਤ ਚੀਜ਼ ਆ। ਇੱਥੇ ਆ ਕੇ ਪਰ ਲੱਖ ਥੋੜੀ ਰਹਿ ਗਿਆ। ਤੇ ਨਾਲੇ ਦੂਜੀ ਗੱਲ, ਇੰਨੀਆਂ ਦਵਾਈਆਂ ਦਵੂਈਆਂ ਆਉਂਦੇ ਰਹੇ, ਮੈਂ ਮੁੰਡਿਆਂ ਕੋਲ ਧਾਰੇ ਝਾਰੇ ਫੜੇ ਸੀ ਜਿਹੜੇ, ਉਹਨਾਂ ਨੂੰ ਥੋੜੇ ਬਹੁਤੇ ਦਿੱਤੇ ਗਏ।
ਹਾਂ
ਇੱਥੇ ਕਿਹੜੇ ਮੇਰੇ ਮਾਸੀ ਦੇ ਪੁੱਤ ਬੈਠੇ ਆ ਜਿੰਨਾ ਮੰਗਣੇ ਨਹੀਂ।
ਨਹੀਂ ਪੁੱਤ, ਅਸੀਂ ਤੇ ਚੱਲ ਲੱਖ ਪਾਇਆ ਵੀ ਚੱਲ ਮੇਰਾ ਪੁੱਤ ਵੀ ਮੈਂ ਦੇਣ ਲੈਣ ਜਿਹੜਾ ਦੇ ਦੂਗਾ ਤੇ ਆਪਣੇ ਕੋਲ ਖਰਚਾ ਰੱਖੂਗਾ, ਤੇ ਤੂੰ ਤੇ ਪੁੱਤ ਹੋਰ ਹੀ ਮੈਨੂੰ ਆ ਬਿਪਤਾ ਜੀ ਚ ਪਾਤਾ ਵਾ। ਮੈਂ ਤੇ ਪੁੱਤ ਤੈਨੂੰ ਜਦੋਂ ਪੈਸੇ ਨਹੀਂ ਸੀ ਮੈਨੂੰ।
ਮੈਂ ਤੇ ਆਪ ਮੰਮੀ ਠੀਕ ਨਹੀਂ ਹੈਗਾ, ਮੈਨੂੰ ਪਤਾ ਮੈਂ ਕਿੱਦਾਂ ਇੱਥੇ ਦਿਨ ਕੱਟਣ ਡਿਆ ਵਾਂ। ਤੇ ਮੈਂ ਤੇ ਇੱਕ ਗੱਲ ਹੋਰ ਕਹਿਣ ਡਿਆ ਵਾਂ ਮੰਮੀ,
ਤਗੜਾ ਹੋ। ਹਾਂ
ਏਦਾਂ ਕਿੰਨਾ ਕੁ ਚਿਰ ਤੁਸੀਂ ਮੈਨੂੰ ਪਿੱਛੋਂ ਪੈਸੇ ਪਾਉਂਦੇ ਰਹੋਗੇ? ਕੰਮ ਇੱਥੇ ਕੋਈ ਹੈ ਨਹੀਂ ਆ। ਮੇਰਾ ਜੀ ਕਰਦਾ ਵੀ ਇੱਥੇ ਵਾਪਸ ਹੀ ਆ ਜਾ।
ਨਹੀਂ ਨਹੀਂ ਪੁੱਤ, ਦਿਲ ਨਹੀਂ ਛੋਟਾ ਕਰਨਾ, ਤਗੜਾ ਹੋ ਮੇਰਾ ਪੁੱਤ, ਲੱਭ ਕੰਮ। ਲੱਭਿਆਂ ਤੇ ਆਂਦੇ ਹੁੰਦੇ ਆ ਰੱਬ ਲੱਭ ਜਾਂਦਾ।
ਉਹ ਸਾਰੇ ਮੇਰੇ ਨਾਲ ਦੇ ਵਿਹਲੇ ਹੀ ਬੈਠੇ ਆ, ਇੱਕ ਮੁੰਡਾ ਤੇ ਕੱਲ ਦਾ ਚੱਲ ਵੀ ਗਿਆ ਵਾਪਸ। ਮੇਰਾ ਤੇ ਆਪ ਇਰਾਦਾ ਬਣ ਡਿਆ ਵਾ, ਅਸੀਂ ਕਰਜ਼ੇ ਥੱਲੇ ਆ ਜਾਣਾ ਈ ਆ।
ਹਾਂ
ਕਿੰਨੇ ਕੁ ਪੈਸੇ ਤੁਸੀਂ ਮੈਨੂੰ ਮਗਰੋਂ ਪਾਓਗੇ? ਤੇ ਚੁੱਪ ਕਰਕੇ ਮੈਂ ਤੇ ਆਨਾ ਵੀ ਟਿਕਟ ਕਰਾ ਦੋ, ਮੈਂ ਵਾਪਸ ਆ ਜਾਂਦਾ ਵਾਂ।
ਹਾਏ ਵੇ ਪੁੱਤ, ਨਾ ਵੇ ਏਦਾਂ ਨਾ ਕਹਿ। ਪਹਿਲਾਂ ਤਾਂ ਤੂੰ ਇਥੋਂ ਰੀਝਾਂ ਚਾਵਾਂ ਨਾਲ ਗਿਆ, ਉਦੋਂ ਤੈਨੂੰ ਮੈਂ ਵੜਦੀ ਹਾਂ ਨਾ ਜਾ ਨਾ ਜਾ, ਆ ਤੂੰ ਹੋਰ ਟੈਨਸ਼ਨ ਲਾਤੀ ਮੈਨੂੰ।
ਹੈਂ?
ਲੈ ਮੰਮੀ, ਹੁਣ ਤੁਸੀਂ ਏਦਾਂ ਕਰਨ ਡੇ ਜੇ। ਆਹ ਤੁਸੀਂ ਤਾਂ ਕਹਿੰਦੇ ਹੋਣੇ ਵੀ ਇੱਥੇ ਮਰ ਮੁਰ ਜਾਵੇ ਆ।
ਲੈ ਹਾਏ ਹਾਏ, ਮਾਵਾਂ ਵੀ ਏਦਾਂ ਆਂਦੀਆਂ ਪੁੱਤ। ਹਾਏ ਮੈਂ ਮਰ ਜਾ, ਮੇਰਾ ਪੁੱਤ ਇੰਨਾ ਔਖਾ ਉੱਥੇ। ਹਾਏ ਹਾਏ ਤੇ ਆਉਣ ਦੀਆਂ ਗੱਲਾਂ ਕਰਨ ਡਿਆ ਵਾ। ਹਾਏ ਰੱਬਾ, ਹਾਏ ਮੁੰਡੇ ਨੇ ਤੇ ਮੈਨੂੰ ਹੋਰ ਬਿਪਤਾ ਪਾਤੀ ਆ। ਹਾਏ ਹੁਣ ਮੈਂ ਘਰਦਿਆਂ ਨੂੰ ਕੀ ਜਵਾਬ ਦਊਂਗੀ? ਹਾਏ ਇਹਨਾਂ ਕਹਿਣਾ ਤੇਰਾ ਹੀ ਚਮਲਾਇਆ ਵਾ। ਹਾਏ ਲੋਕਾਂ ਦਾ ਦੇਣ ਲੈਣ ਕਿੱਦਾਂ ਲਾਵਾਂਗੇ, ਜਿੰਨਾ ਕੋ ਫੜ ਫੜ ਮੈਂ ਤੈਨੂੰ ਭੇਜੇ ਵੇ ਪੁੱਤ। ਹਾਏ ਅਸੀਂ ਤੇ 15 ਲੱਖ ਦੇ ਥੱਲੇ ਆ ਜਾਣਾ ਵਾ। ਹਾਏ ਮੈਂ ਹੁਣ ਕੀ ਕਰਾਂ? ਹਾਏ ਮਾਲਕਾ ਤੂੰ ਹੀ ਸਹਾਰਾ ਦੇ ਮੈਨੂੰ ਗਰੀਬਣੀ ਨੂੰ। ਹਾਏ ਹਾਏ ਮੁੰਡਾ ਮੇਰਾ ਤੇਰਾ। ਇਹ ਜੇ ਮੈਂ ਜੋਬਨ ਨਾਲ ਗੱਲ ਕੀਤੀ, ਉਹ ਤੇ ਅੱਗੇ ਬੜੀ ਮੁਲਕ ਵੱਡੀ ਟੈਨਸ਼ਨ ਚੋਂ ਨਿਕਲਿਆ ਵਾ। ਉਹਨੇ ਸੁੱਖ ਦਾ ਸਾਹ ਲਿਆ ਕਿ ਮੇਰੇ ਪੁੱਤ ਨੂੰ ਪੈਸੇ ਪਹੁੰਚ ਗਏ ਆ। ਹਾਏ ਉਹਨੂੰ ਤੇ ਚਿੰਤਾ ਲੱਗ ਜਾਣੀ ਆ। ਏਦਾਂ ਕਰਦੀ ਆ, ਪ੍ਰੀਤ ਦੀਦੀ ਨਾਲ ਗੱਲ ਕਰਦੀ ਆ। ਹਾਏ ਮੁੰਡੇ ਨੇ ਤੇ ਪੈਰਾਂ ਥੱਲੇ ਜ਼ਮੀਨ ਕੱਢ ਕੇ ਰੱਖਤੀ ਮੇਰੇ। ਹਾਏ ਹੁਣ ਕੀ ਕਰਾਂ?
ਕਿੰਨਾ ਸੋਹਣਾ ਫਲ ਪਿਆ ਐਰਕਾ।
ਦੀਦੀ ਕੀ ਕਰਨ ਡਏ ਜੇ?
ਮੈਂ ਨਾ ਐਰਕਾ ਦਵਾਈ ਪਾਈ ਤੇ ਕਿੱਡਾ ਸੋਹਣਾ ਫਲ ਪਿਆ ਈ ਓ।
ਮੇਰੀ ਗੱਲ ਸੁਣ, ਇੱਧਰ ਛੱਡ ਇਹਨੂੰ, ਉਰੇ ਆ ਇੱਥੇ ਬਹਿ।
ਕਿਉਂ, ਕੀ ਗੱਲ ਹੋਈ ਆ?
ਬਹਿ, ਮੇਰੀ ਗੱਲ ਸੁਣ। ਦੀਦੀ ਗੌਰਵ ਦਾ ਫੋਨ ਆਇਆ ਸੀ।
ਕੀ ਦਾਦਾ ਰਾਜੀ ਬਾਜੀ ਆ?
ਉਹ ਨਹੀਂ ਦੀਦੀ, ਰਾਜੀ ਬਾਜੀ ਕਿੱਥੇ ਆ? ਮੁੰਡਾ ਕਹਿੰਦਾ ਮੈਨੂੰ ਕਈ ਦਿਨ ਹੋਏ ਬੁਖਾਰ ਚੜ੍ਹਨ ਡਿਆ ਵਾ, ਜਿਹੜਾ ਤੁਸੀਂ ਲੱਖ ਪਾਇਆ ਵਾ ਉਹ ਤੇ ਮੇਰਾ ਦੇਣ ਲੈਣ ਹੀ ਲੱਥਣਾ ਵਾ। ਮੁੰਡੇ ਰੈਂਟ ਮੰਗਣ ਡਏ ਆ, ਉਹ ਤੇ ਆਉਣ ਦੀਆਂ ਤਿਆਰੀਆਂ 'ਚ ਵਾ।
ਦਵਿੰਦਰ, ਤੇਰਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ?
ਹਾਏ ਨਹੀਂ, ਮੇਰਾ ਦਿਮਾਗ ਨਹੀਂ ਖਰਾਬ ਹੋਇਆ। ਉਹਨੇ ਆਖਿਆ ਵਾ, ਕਹਿੰਦਾ ਵੀ ਮੈਨੂੰ ਮੰਮੀ ਬੁਲਾ ਲਾ, ਅਸੀਂ ਉੱਜੜ ਜਾਣਾ ਈ। ਆਂਦਾ ਅਸੀਂ ਕਰਜ਼ੇ ਥੱਲੇ ਆ ਜਾਣਾ ਈ। ਤੇ ਮੈਨੂੰ ਧਰਮਾ ਉਦੋਂ ਦੀਆਂ ਨੇਰਨੀਆਂ ਆਉਣ ਡੀਆਂ। ਹਾਏ ਮੈਂ
ਦਵਿੰਦਰ, ਗੱਲ ਤੇ ਵਾਕਿਆ ਬੜੀ ਚਿੰਤਾ ਦੀ ਆ। ਅਜੇ ਤੇ ਆਪਾਂ ਉਹਨੂੰ ਭੇਜਦੇ ਹੀ ਫਿਰਨ ਦੇ, ਸਾਡੇ ਚਾਰ ਰੀਝਾਂ ਵੀ ਨਹੀਂ ਲੱਥੇ ਤੇ ਉਹ ਵਾਪਸ ਆਉਣ ਦੀਆਂ ਗੱਲਾਂ ਕਰਨ ਡਿਆ। ਹਾਏ ਰੱਬਾ, ਲੋਕ ਕੀ ਕਹਿਣਗੇ? ਆਂਢ ਗੁਆਂਢ ਨੇ ਤੇ ਅੱਗੇ ਹੀ ਕਹਿਣਾ ਵੀ ਇੱਥੇ ਕੰਮ ਨੂੰ ਹੱਥ ਨਹੀਂ ਲਾਉਂਦਾ ਤਾਂ ਉੱਥੋਂ ਮੁੜ ਕੇ ਆ ਗਿਆ ਵਾ। ਪਰ ਜਦੋਂ ਕੰਮ ਮਿਲੇ ਨਾ ਤਾਂ ਧੀ ਪੁੱਤ ਵਿਹਲਾ ਬੈਠਾ ਵੀ ਕੀ ਕਰੇ ਬਾਹਰ।
ਹਾਏ ਦੀਦੀ, ਹਾਏ ਮੈਨੂੰ ਤੇ ਤਰੇਲੇ ਹੀ ਆਉਣ ਡੀਆਂ ਵੇ, ਮੇਰੇ ਹੱਥ ਪੈਰ ਕਿਤੇ ਠੰਡੇ ਹੋ ਗਏ, ਨਾਲ ਹੀ ਬੀਪੀ ਲੋ ਹੋ ਗਿਆ ਈ।
ਭੈਣਾ, ਅੱਗੇ ਕਿੰਨੇ ਦਿਨਾਂ ਬਾਅਦ ਮੰਜੇ ਤੋਂ ਉੱਠੀ ਆ, ਮੰਜੇ ਤੇ ਹੀ ਪਈ ਰਹਿਨੀ ਹੁੰਨੀ, ਹੁਣ ਏਦਾਂ ਨਾ ਕਰ, ਕੁਛ ਨਹੀਂ ਹੁੰਦਾ।
ਮੈਨੂੰ ਨਾ ਲੂਣ ਵਾਲਾ ਪਾਣੀ ਦੇ। ਹਾਏ ਮੈਂ ਮਰ ਜਾ, ਮੈਂ ਕੀ ਕਰੂੰਗੀ?
ਜਾਓ ਪੱਖੇ ਥੱਲੇ ਲੰਮੀ ਪੈ, ਮੈਂ ਬਣਾ ਕੇ ਦਿੰਦੀ ਪਾਣੀ। ਰੱਬਾ, ਗੱਲ ਤੇ ਬੜੀ ਮਾੜੀ ਆ। ਜੇ ਕਿਤੇ ਗੌਰਵ ਵਾਪਸ ਆ ਗਿਆ ਨਾ ਤੇ ਇੰਨੀ ਰਕਮ ਦੇ ਥੱਲੇ ਆ ਜਾਂਗੇ, ਸਾਡੇ ਕੋਲ ਤੇ ਸਾਰੀ ਉਮਰ ਨਹੀਂ ਮੁੜ ਕੇ ਉੱਠਿਆ ਜਾਣਾ। ਸਾਡੇ ਘਰ ਤੇ ਆਈ ਚਲਾਈ ਚੱਲਦੀ ਆ ਬਸ। ਬੜੀ ਮਾੜੀ ਗੱਲ ਵਾ। ਨਾ ਮੈਂ ਇਹਨਾਂ ਨਾਲ ਗੱਲ ਕਰਨ ਜੋਗੀ, ਇਹਨਾਂ ਦੋਵਾਂ ਭਰਾਵਾਂ ਨਾਲ ਤੇ ਗੱਲ ਕਰਨ ਦਾ ਫਾਇਦਾ ਹੀ ਨਹੀਂ। ਇਹਨਾਂ ਦੇ ਤਾਂ ਸੁਭਾਅ ਹੀ ਪਤਾ ਨਹੀਂ ਕਿੱਦਾਂ ਦੇ ਆ, ਇਹਨਾਂ ਨੂੰ ਤਾਂ ਟੈਨਸ਼ਨ ਲੱਗ ਜਾਂਦੀ ਆ।
ਕਿਤੇ ਨਾ ਕਿਤੇ ਕਰਕੇ ਤੇ ਹੌਲੀ ਹੌਲੀ ਰੁਪਈਆ ਲੱਖ ਕਰਕੇ ਭੇਜਿਆ ਸੀ। ਸਾਨੂੰ ਤੇ ਲੱਖ ਭੇਜਣਾ ਹੀ ਬੜਾ ਔਖਾ ਹੋਇਆ ਸੀ ਪੂਰਾ ਕਰਨਾ, ਤੇ ਕਿੱਦਾਂ ਇਕੱਠਾ ਕਰੀਏ? ਹੁਣ ਇਹ ਮੁੰਡੇ ਨੂੰ ਕੀ ਜਵਾਬ ਦੇਈਏ? ਪਹਿਲਾਂ ਇਹਨੇ ਤਾਂ ਪਾਣੀ ਦੇਵਾਂ ਬਣਾ ਕੇ, ਇਹਨੇ ਚਿੰਤਾ ਕਰ ਲੈਣੀ।
ਪਰਮਾਤਮਾ, ਹੇ ਮੇਰੇ ਮਾਲਕਾ, ਇੱਕ ਵਾਰੀ ਮੇਰੇ ਪੁੱਤ ਨੂੰ ਕੰਮ ਮਿਲ ਜੇ, ਜਿਹੜੇ ਦੇਣ ਵਾਲੇ ਉਹ ਲੱਹ ਜਾਣ, ਫਿਰ ਮੈਂ ਆਪਣੇ ਪੁੱਤ ਨੂੰ ਸੱਦ ਲੂੰਗੀ। ਮਹਾਰਾਜ ਉੱਤੇ ਮਿਹਰ ਭਰਿਆ ਹੱਥ ਰੱਖ ਸੱਚੇ ਪਾਤਸ਼ਾਹ।
ਚੱਲ ਉੱਠ, ਸਾਰਾ ਪੀ ਲਾ।
ਹਾਏ ਹਾਂ ਦੀਦੀ, ਆਪਾਂ ਕੀ ਕਰਾਂਗੇ?
ਕੁਛ ਨਹੀਂ ਹੁੰਦਾ, ਚਿੰਤਾ ਨਾ ਕਰ, ਐਵੇਂ ਨਾ ਸੋਚੀ ਜਾ, ਏਦਾਂ ਤੇਰਾ ਬੀਪੀ ਘਟ ਜਾਂਦਾ ਜ਼ਿਆਦਾ।
ਹਾਏ ਜੇ ਜੋਬਨ ਨੂੰ ਪਤਾ ਲੱਗ ਗਿਆ, ਹਾਏ ਉਹ ਮਹਾ ਇਹ ਮੁਸੀਬਤ ਚੋਂ ਨਿਕਲਿਆ ਸੀ ਵੀ ਚੱਲ।
ਅੱਖਾਂ ਬੰਦ ਕਰਕੇ ਨਾ ਲੰਮੇ ਪੈ 10 ਮਿੰਟ ਘੜੀ ਕੁ, ਸਰੀਰ ਨੂੰ ਰੈਸਟ ਮਿਲੂਗਾ। ਤੂੰ ਲੈ ਲਈ ਟੈਨਸ਼ਨ ਜ਼ਿਆਦਾ।
ਸਤਿ ਸ਼੍ਰੀ ਅਕਾਲ ਮੰਮਾ।
ਸਤਿ ਸ਼੍ਰੀ ਅਕਾਲ, ਆ ਗਈ ਆ?
ਚਾਚੀ ਕੀ ਹੋਇਆ? ਚਾਚੀ ਲੰਮੇ ਪਈ ਆ। ਸਤਿ ਸ਼੍ਰੀ ਅਕਾਲ ਚਾਚੀ।
ਓਦਾਂ ਹੀ ਬੀਪੀ ਜਿਹਾ ਡਾਊਨ ਲੱਗਣ ਡਿਆ ਕਹਿੰਦੀ।
ਬੀਪੀ ਜਿਹਾ ਲੋ ਹੋਇਆ ਫਿਰ ਤਾਂ ਪਈ ਆ।
ਹਾਂ, ਅੱਜ ਸਾਡੇ ਵਾਸਤੇ ਸੂਟ ਲੈ ਕੇ ਆਈ ਆ ਤਾਂ ਤੁਸੀਂ ਲੰਮੇ ਪਏ ਆ।
ਲੈ
ਸੂਟ ਲੈ ਕੇ ਆਈ ਮੇਰੀ ਧੀ, ਲੈ ਆਈ ਆ ਮੇਰੀ ਧੀ। ਪੁੱਤ ਤੂੰ ਕਿਉਂ ਖੇਚਲ ਕੀਤੀ ਇਹਨੇ?
ਲੈ, ਕੁੜੀ ਨੂੰ ਵੀ ਸੂਟ ਸਵਾਉਣ ਦਾ ਪਤਾ ਲੱਗ ਗਿਆ ਸੀ, ਉਹ ਵੀ ਲੈ ਕੇ ਦੇਣੇ ਆ ਸਵਾ ਕੇ।
ਮੈਂ ਤੇ ਲੈ ਕੇ ਤੁਹਾਡਾ ਤੇ ਦਾਦੀ ਦਾ ਵੀ ਆਉਣਾ ਸੀ। ਆ ਸਿੱਧੀ ਵੇਖੋ ਕਿੱਧਰੋਂ, ਇੱਧਰੋਂ ਆ।
ਹਾਂ ਸਿੱਧੀ।
ਆ ਵੇਖੋ, ਲੈ ਕੇ ਮੈਂ ਤੁਹਾਡਾ ਤੇ ਦਾਦੀ ਦਾ ਵੀ ਆਉਣਾ ਸੀ।
ਹਾਂ
ਲੈ ਬੜਾ ਸੋਹਣਾ ਕਲਰ ਲੱਗਾ ਈ ਦਵਿੰਦਰ।
ਹਾਂ ਹਾਏ
ਤੁਹਾਡਾ ਤੇ ਦਾਦੀ ਦਾ ਵੀ ਲੈ ਕੇ ਆਉਣਾ ਸੀ,
ਪਤਾ ਸਾਨੂੰ ਨਹੀਂ ਚਾਹੀਦੇ, ਪੈਸਿਆਂ ਦੀ ਕਿੰਨੀ ਲੋੜ ਵਾ ਘਰ।
ਤਾਂ ਹੀ ਮੈਂ ਕਿਹਾ ਲੈ ਕੇ ਨਹੀਂ ਆਈ। ਮੈਂ ਕਿਹਾ ਚਾਚੀ ਨੂੰ ਦੇ ਦਾਂ, ਚਾਚੀ ਨੂੰ ਮੈਂ ਕਦੀ ਕੁੱਖ ਨਹੀਂ ਲੈ ਕੇ ਦਿੱਤਾ।
ਪੁੱਤ ਮੈਂ ਤੇਰੇ ਨਾਲ ਕਿੰਨੀਆਂ ਵਧੀਕੀਆਂ ਕਰਦੀ ਰਹੀ, ਮੇਰੀ ਧੀ ਨੇ ਕਿੰਨੀਆਂ ਰੀਝਾਂ ਕੀਤੀਆਂ ਮੇਰੀਆਂ।
ਅੱਛਾ ਚੱਲ ਏਦਾਂ ਨਾ ਕਰ ਹੁਣ, ਕੁਛ ਨੀ ਹੁੰਦਾ।
ਹੋਰ ਰੋਂਦੇ ਕਾਹਤੋਂ? ਤੁਹਾਨੂੰ ਖੁਸ਼ ਹੋਣਾ ਚਾਹੀਦਾ ਵਾ, ਉਹ ਤੁਹਾਨੂੰ ਨਵਾਂ ਇੱਕ ਸੂਟ ਮਿਲ ਗਿਆ ਵਾ।
ਪੁੱਤ ਰੋਂਦੀ ਮੈਂ ਤਾਂ ਤੇਰੇ ਨਾਲ ਬੜੀਆਂ ਵਧੀਕੀਆਂ ਕਰਦੀ ਰਹੀ ਮੈਂ। ਮੇਰੀ ਧੀ ਨੇ ਵੇਖ ਕਿੱਦਾਂ ਰੀਝ ਕੀਤੀ ਚਾਚੀ ਵਾਸਤੇ, ਇੰਨਾ ਸੋਹਣਾ ਸੂਟ ਲੈ ਕੇ ਆਈ ਆ।
ਸੋਹਣਾ ਵਾ।
ਦਵਿੰਦਰ ਤੂੰ ਕਹਿੰਦੀ ਹੁੰਦੀ ਨਾ ਮੈਨੂੰ ਆਹ ਕਲਰ ਬੜਾ ਪਿਆਰਾ ਲੱਗਦਾ, ਪਰ ਮੇਰੇ ਕੋਲ ਹੈ ਨਹੀਂ ਸੋਨੀਆ, ਤਾਂ ਲਿਆਈ ਉਹ।
ਬਸ ਕਰੋ। ਉਦਣ ਬਾਜ਼ਾਰ ਗਏ ਸੀਗੇ ਤੇ ਚਾਚੀ ਨੇ ਆਇਆ ਕਲਰ ਕਹਿੰਦੇ ਸੀ ਮੇਰੇ ਤੋਂ ਹੈ ਨਹੀਂ।
ਹਾਂ ਸੋਹਣਾ ਲੱਗਣਾ।
ਮੇਰੀ ਧੀ ਮੇਰੀਆਂ ਰੀਝਾਂ ਕਰਨ ਡਈ ਆ। ਕੀ ਕਰਾਂ ਪੁੱਤ, ਵੀਰ ਦੀ ਟੈਨਸ਼ਨ ਹੋਈ, ਉਹ ਫੇਰ ਆ ਚੱਲਿਆ ਵਾ, ਆ ਚੱਲਿਆ ਵਾ, ਏਦਾਂ ਡਿਆ
ਹੁਣ ਕੀ ਹੋਇਆ ਵਾ?
ਐਵੇਂ ਕਰਦੀ ਆ ਚੱਲਿਆ ਵਾ, ਸੁੱਖੀ ਸਾਂਦੀ ਕਿਉਂ ਆਉਣਾ ਵਾ?
ਕਹਿਣ।
ਓਦਾਂ ਹੀ ਫੋਨ ਆਇਆ ਸੀ ਉਹਦਾ।
ਕਿੰਨੇ ਦਿਨ ਹੋਏ ਉਹਨੂੰ ਬੁਖਾਰ ਉੱਥੇ ਚੜਨ ਡਿਆ ਈ ਓ, ਜਿਹੜੇ ਪੈਸੇ ਪਾਏ ਆਂਦਾ ਦਵਾਈਆਂ ਮੂੰਹ ਹੀ ਮੇਰੇ ਹੋ ਗਏ।
ਹਜੇ ਤਾਂ
ਆਂਦਾ ਤੁਸੀਂ ਤੇ ਲੱਖ ਪਾਇਆ, ਇੱਧਰ ਦਾ ਤੇ ਲੱਖ ਦੀ ਕਦਰ ਆ, ਉੱਧਰ ਤੇ ਲੱਖ ਤੈਨੂੰ ਪਤਾ ਥੋੜੇ ਹੀ ਬਣਦੇ ਆ।
ਦਵਿੰਦਰ ਹੁਣ ਤੂੰ ਇਹੋ ਗੱਲ ਸੋਚ ਸੋਚ ਕੇ ਨਾ ਬਿਮਾਰ ਹੋ ਜਾਣਾ ਵਾ। ਕੁਛ ਨੀ ਹੋ ਗਿਆ ਇਹੋ ਜਿਹਾ, ਕਿਤੇ ਨੀ ਆ ਚੱਲਿਆ। ਨਾ ਰੋ, ਵੇਖ ਲਾ ਤੂੰ ਫੇਰ ਰੋਣਾ ਸ਼ੁਰੂ ਕਰਤਾ।
ਚੁੱਪ ਕਰੋ,
ਲੰਮੇ ਪੈ, ਪੈ ਜਾ ਲੰਮੇ, ਘੜੀ ਰੈਸਟ ਕਰ ਪੈ।
ਚਲੋ ਲੰਮੇ ਪੈ ਜਾਓ। ਦਵਾਈ ਦਿੱਤੀ?
ਦਵਾਈ ਤੇ ਨਹੀਂ ਲਿਆਂਦੀ, ਓਦਾਂ ਤਾਂ ਠੀਕ ਵਾ, ਹੁਣੇ ਗੱਲਾਂ ਬਾਤਾਂ ਕਰਨ ਡਈ ਚੰਗੀਆਂ ਭਲੀਆਂ, ਉਹ ਸੁਣ ਕੇ ਹੀ ਫੋਨ ਤੈਨੂੰ ਟੈਨਸ਼ਨ ਜੀ ਲੱਗ ਗਈ ਆ। ਚੱਲ ਤੂੰ ਪਾਣੀ ਧਾਣੀ ਪੀ ਅੰਦਰ, ਆਉਣੀ ਮੈਂ।
ਲੈ ਫੜ, ਪਾਣੀ ਪੀ ਲਾ। ਨਾਲੇ ਮੇਰੀ ਗੱਲ ਸੁਣ, ਬਾਜ਼ਾਰ ਥਾਂ ਨਹੀਂ ਆਉਣੀ ਆ, ਕੋਈ ਸਬਜ਼ੀ ਸੁਬਜ਼ੀ ਵੇਖ ਲਿਆ ਕਰ।
ਹੂੰ, ਇੰਨੀਆਂ ਸਬਜ਼ੀਆਂ ਇੱਥੇ ਭਾਈ ਆਉਂਦੇ, ਉੱਥੋਂ ਲੈ ਲਿਆ ਕਰੋ। ਮੇਰੇ ਕੋਲ ਸਬਜ਼ੀਆਂ ਲੈ ਜਾਂਦੀਆਂ ਇੰਨੀਆਂ ਭਾਰੀਆਂ ਵੀ। ਇੱਥੇ ਬਹਿ ਜਾਓ।
ਅੱਛਾ, ਸਬਜ਼ੀਆਂ ਦਾ ਹੀ ਭਾਰ ਲੱਗਦਾ।
ਮੈਨੂੰ ਦੱਸੋ ਪਹਿਲਾਂ ਮੈਨੂੰ ਇਹ ਦੱਸੋ, ਚਾਚੀ ਕੀ ਕਹਿੰਦੀ ਸੀ?
ਚਾਚੀ ਨੇ ਕੀ ਕਹਿਣਾ ਵਾ, ਗੌਰਵ ਦਾ ਫੋਨ ਆਇਆ ਸੀ ਵੀ ਮੈਨੂੰ ਵਾਪਸ ਬੁਲਾ ਲਓ।
ਹੂੰ। ਚਲੋ ਜੀ, ਹਜੇ ਗਏ ਨੂੰ ਕਿੰਨਾ ਕੁ ਟਾਈਮ ਹੋ ਗਿਆ ਵਾ?
ਮੈਂ ਤੇ ਤੇਰੇ ਪਾਪਾ ਨਾਲ ਵੀ ਨਹੀਂ ਗੱਲ ਕੀਤੀ। ਗੱਲ ਹੈ ਵੀ ਬੜੀ ਚਿੰਤਾ ਦੀ ਆ ਪਰਿਵਾਰ ਦੇ ਵਿੱਚ, ਮਸਾਂ ਇਕੱਠੇ ਕਰ ਕਰਾ ਕੇ ਇੰਨੇ ਪੈਸੇ ਭੇਜਿਆ ਵਾ, ਹੁਣ ਜੇ ਵਾਪਸ ਆ ਗਿਆ ਤੇ ਅਸੀਂ ਤੇ ਰਕਮ ਦੇ ਥੱਲੇ ਆ ਜਾਣਾ ਨਾ।
ਉੱਥੇ ਕੰਮ ਲੱਭਣਾ ਪੈਂਦਾ, ਉਹਨੂੰ ਕਹ ਥੋੜਾ ਟਾਈਮ ਰੁਕ ਜਾ, ਮਿਲ ਹੀ ਜਾਣਾ ਕੰਮ।
ਇਹ ਤੇ ਹੈ ਵਾ, ਖੱਜਲ ਖਰਾਬ ਤੇ ਹੋਣਾ ਪੈਂਦਾ ਥੋੜਾ ਬਹੁਤਾ ਟਾਈਮ। ਇਹ ਤੇ ਇਹਨੂੰ ਸੋਚਣਾ ਚਾਹੀਦਾ ਵੀ ਮੇਰੇ ਪਿੱਛੇ ਹੈ ਕੀ ਆ ਤੇ ਕਿੰਨੇ ਲਾ ਕੇ ਆਇਆ, ਕਿੱਦਾਂ ਲਾ ਕੇ ਆਇਆ ਵਾ।
ਉਹੀ ਤਾਂ।
ਘੱਟੋ ਘੱਟ ਜਿੰਨੇ ਕੁ ਲਾਏ ਉਹਨੇ ਕੁ ਤਾਂ ਕਮਾਵੇ, ਜੇ ਨਹੀਂ ਰਹਿਣਾ ਤੇ ਲੋਕਾਂ ਦੇ ਤੇ ਲੱਥ ਜਾਣ।
ਤੁਸੀਂ ਇਹਨੂੰ ਨਾ ਥੋੜਾ ਗੁੱਸੇ 'ਚ ਕਹੋ, ਚਾਚੇ ਨੂੰ ਕਹੋ, ਇਹਨੂੰ ਗੁੱਸੇ 'ਚ ਕਹੋ ਥੋੜਾ ਜਿਹਾ।
ਉਹੀ ਮੈਂ ਸੋਚਣ ਡਈ ਹਾਂ।
ਜੇ ਪਿਆਰ ਨਾਲ ਕਿਹਾ, ਉਹਨੇ ਸੱਚੀ ਆ ਜਾਣਾ ਵਾ।
ਉਹੀ ਤੇ ਮੈਂ ਸੋਚਣ ਡਈ ਕਿ ਜੇ ਇਹਨੂੰ ਥੋੜੀ ਜਿਹੀ ਹਮਦਰਦੀ ਵਿਖਾਤੀ ਪੁੱਤ ਪੁੱਤ ਕਰਕੇ, ਤੇ ਇਹਨੇ ਜਿੱਦਾਂ ਇੱਥੇ ਕਦੀ ਕੰਮ ਨਹੀਂ ਕੀਤਾ, ਇਹਨੇ ਤੇ ਕਹਿਣਾ ਆਪਣਾ ਬੋਰੀ ਬਿਸਤਰਾ ਚੁੱਕਾਂ ਤੇ ਵਾਪਸ ਚੱਲਾਂ।
ਉਹੀ ਤੇ, ਚਾਚੀ ਵੀ ਵਿਚਾਰੀ ਕਿੰਨੀ ਟੈਨਸ਼ਨ 'ਚ ਆ।
ਹੁੰਦਾ ਹੀ ਆ, ਆਪਣਾ ਧੀ ਪੁੱਤ ਬਾਹਰ ਪਰੇਸ਼ਾਨ ਹੋਵੇ ਨਾ ਤੇ ਚਿੰਤਾ ਤਾਂ ਹੁੰਦੀ ਆ, ਬੰਦੇ ਦੇ ਮਨ ਨੂੰ ਚੂੰਦਗੀ ਜਿਹੀ ਲੱਗੀ ਰਹਿੰਦੀ ਆ। ਅੱਜ ਕਿੰਨੇ ਦਿਨਾਂ ਬਾਅਦ ਨਾ ਥੋੜ੍ਹਾ ਜਿਹਾ ਉੱਠੀ ਸੀ, ਮਨ ਖੁਸ਼ ਸੀ, ਤੇ ਫੇਰ ਕੰਮ ਉੱਥੇ ਦਾ ਉੱਥੇ ਹੀ ਆ ਗਿਆ। ਅਜੇ ਤੇ ਇਹ ਸਾਰੀਆਂ ਗੱਲਾਂ ਅਸੀਂ ਤੇਰੀ ਦਾਦੀ ਨਾਲ ਨਹੀਂ ਕਰਦੇ ਵੀ ਉਹਨਾਂ ਤੇ ਮੰਜੇ ਮੱਲ ਕੇ ਬਹਿ ਜਾਣਾ ਵਾ।
ਉਹੀ ਤੇ।
ਲੋਕਾਂ ਦੇ ਧੀਆਂ ਪੁੱਤ ਜਾਂਦੇ ਆ, ਮਾੜੇ ਮੋਟੇ ਸੈੱਟ ਵੀ ਹੋ ਜਾਂਦੇ ਆ, ਸਾਡੇ ਕਰਮਾਂ ਦਾ ਹੀ ਹਿਸਾਬ ਕਿਤਾਬ ਆ ਕੋਈ।
ਤੇ ਉੱਥੇ ਸੈੱਟ ਹੋਣ ਲਈ ਥੋੜਾ ਟਾਈਮ ਰੁਕਣਾ ਤੇ ਪੈਂਦਾ ਵਾ, ਮਿੰਟ 'ਚ ਥੋੜੀ ਕੰਮ ਮਿਲ ਜਾਂਦਾ ਵਾ, ਕੰਮ ਲੱਭਣਾ ਪੈਂਦਾ, ਫਿਰ ਕਰਨਾ ਪੈਂਦਾ।
ਹੁਣ ਜਿੱਦਾਂ ਮਰਜ਼ੀ ਆ, 4-5 ਮਹੀਨੇ ਤਾਂ ਹੋ ਹੀ ਗਏ ਆ ਨਾ।
ਤੇ ਫਿਰ ਕੀ ਆ, ਕਈਆਂ ਨੂੰ ਤੇ ਸਾਲ ਸਾਲ ਦੋ ਦੋ ਸਾਲ ਲੱਗ ਜਾਂਦੇ ਆ। ਸੈੱਟ
ਗੱਲ ਤੇ ਇਹ ਆ ਵੀ ਫਿਰ ਬੰਦਾ ਖਾਵੇ ਕਿੱਥੋਂ?
ਮੰਮੀ, ਉੱਥੇ ਪੱਕਾ ਕੰਮ ਨਹੀਂ ਮਿਲਦਾ ਤੇ ਕੈਸ਼ ਤੇ ਤਾਂ ਕੰਮ ਮਿਲ ਹੀ ਜਾਂਦਾ ਹੋਣਾ ਥੋੜਾ ਬਹੁਤਾ। ਉੱਥੇ ਕਿਹੜਾ ਸਾਰੇ ਭੁੱਖੇ ਮਰਦੇ ਆ, ਥੋੜਾ ਬਹੁਤਾ ਕੰਮ ਕਰਨ ਜੋਗੇ ਤੇ ਉਹਨਾਂ ਨੂੰ ਦੁਕਾਨਾਂ ਤੇ ਜਾਣਾ ਹੀ ਪੈਊਗਾ।
ਏਦਾਂ ਹੀ ਆ ਨਾ। ਆਹੋ, ਗੱਲ ਤੇ ਇਹੋ ਹੀ ਆ ਵੀ ਇੱਕ ਘੰਟਾ, 2 ਘੰਟੇ, ਤਿੰਨ, ਥੋੜਾ ਬਹੁਤਾ ਤਾਂ ਮਿਲਦਾ ਹੋਊਗਾ, ਨਹੀਂ ਤੇ ਇਦਾਂ ਜਿਹੜੇ ਲੋਕ ਜਾਂਦੇ ਆ ਉਹ ਤਾਂ ਫਿਰ ਰੋਟੀ ਖੁਣੋਂ ਥੋੜੀ ਵਾਪਸ ਆ ਜਾਂਦੇ ਆ।
ਤੇ ਹੋਰ ਉਹੀ ਤਾਂ।
ਅਸਲ ਵਿੱਚ
ਤੁਸੀਂ ਉਹਨਾਂ ਨਾਲ ਸਖਤੀ ਨਾਲ ਹੀ ਗੱਲ ਕਰੋ।
ਗੱਲ ਅਸਲ 'ਚ ਇਹੋ ਹੀ ਆ ਵੀ ਇੱਥੇ ਕਦੀ ਕੀਤਾ ਨਹੀਂ ਆ ਤੇ ਉੱਥੇ ਹੁਣ ਕਰਨ ਨੂੰ ਕਿਹਦਾ ਜੀ ਕਰੇ। ਨਾਲੇ ਇਟਲੀ 'ਚ ਤੇ ਕੰਮ ਹੀ ਸਾਰਾ ਖੇਤੀਬਾੜੀ ਦਾ ਵਾ।
ਨਾਲੇ ਚਾਚੀ ਨੇ ਨਾ ਉਹਨੂੰ ਕਹਿਣਾ ਕੋਈ ਨਾ, ਆ ਜਾ ਆ ਜਾ, ਚਾਚੀ ਨੂੰ ਕਹੋ ਉਹਦੀ।
ਹਾਏ ਨਹੀਂ, ਚਾਚੀ ਨਹੀਂ ਏਦਾਂ ਕਹਿੰਦੀ ਹੁਣ, ਚਾਚੀ ਬਹੁਤ ਟੈਨਸ਼ਨ ਲੈਣ ਡਈ ਓ, ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹਿ ਗਈਆਂ। ਆ ਗੌਰਵ ਦੇ ਮੋਹ ਤੇ ਇਹਨੇ ਤੇ ਉਹਨੂੰ ਐ ਤੋੜ ਮਰੋੜ ਕੇ ਸੁੱਟ ਦਿੱਤਾ ਵਾ। ਹੁਣ ਤੇ ਬੜੀ ਟਿਕਾਣੇ ਤੇ ਆਈ ਆ, ਪਰ ਗੱਲ ਤੇ ਇਹ ਆ ਵੀ ਹੁਣ ਕੰਮ ਸਾਰਾ ਖਰਾਬ ਕਰ ਲਿਆ, ਹੁਣ ਟਿਕਾਣੇ ਤੇ ਆਉਣ ਦਾ ਫਾਇਦਾ ਕੀ ਆ? ਇਹੋ ਕਿਤੇ ਪਹਿਲਾਂ ਆਈ ਹੁੰਦੀ ਨਾ ਤੇ ਅੱਜ ਇਹ ਮੁਸੀਬਤ 'ਚ ਆਪਾਂ ਫਸਣਾ ਹੀ ਨਹੀਂ।
ਉਹੀ ਤਾਂ, ਇਹ ਜਿੰਨੇ ਪੈਸੇ ਲਾ ਕੇ ਬਾਹਰ ਭੇਜਿਆ, ਉਹੀ ਇੱਥੇ ਨੂੰ ਦੁਕਾਨ ਪਾ ਲਈ।
ਇੱਥੇ ਦੋ ਦੁਕਾਨਾਂ ਪਾ ਕੇ ਵਿੱਚ ਸਮਾਨ ਵੀ ਸੁੱਟਿਆ ਜਾਣਾ ਤੇ ਅਰਮਾਨ ਨਾਲ ਸਰਦਾਰਾਂ ਵਾਂਗੂ ਬਹਿ ਕੇ ਜਿੰਨੀ ਚੱਲਦੀ ਚੱਲਦੀ, ਮਹੀਨੇ ਦੇ ਵਿੱਚ ਨਹੀਂ 1000 ਤੇ 500 ਸਹੀ ਰੋਜ਼ ਦਾ।
ਹੋਰ ਕੀ।
ਕਹਿੰਦੇ ਹੁੰਦੇ ਚੈਨ ਦੀ ਰੋਟੀ ਚਾਹੀਦੀ, ਭਾਵੇਂ ਅੱਧੀ ਖਾ ਲਓ।
ਸੁੱਖ ਚੈਨ ਹੋਣਾ ਚਾਹੀਦਾ ਵਿੱਚ।
ਤੁਸੀਂ ਇਹ ਗੱਲ ਆਪਣੇ ਤੱਕ ਨਾ ਰੱਖੋ ਤੇ ਪਾਪਾ ਨੂੰ ਵੀ ਦੱਸੋ, ਉਹ ਆਪ ਵੀਰ ਨਾਲ ਗੱਲ ਕਰਨ ਉੱਥੇ।
ਪਾਪਾ ਨੂੰ ਤਾਂ ਮੈਂ ਦੱਸਿਆ ਹੀ ਨਹੀਂ ਆ ਵੀ ਉਹ ਟੈਨਸ਼ਨ ਲੈਣਗੇ।
ਤੁਸੀਂ ਪਾਪਾ ਨੂੰ ਦੱਸੋ ਤੇ ਉਹ ਫਿਰ ਗੱਲ ਕਰਨ, ਤਾਂ ਤੁਸੀਂ ਆਪੇ ਕਿੱਦਾਂ ਸਾਂਭ ਲੋਗੇ ਇਹ ਗੱਲ ਨੂੰ? ਮੈਂ ਆਪੇ ਪਾਪਾ ਨਾਲ ਗੱਲ ਕਰਦੀ ਆ, ਤੁਸੀਂ ਤਾਂ ਕਰਨੀ ਨਹੀਂ।
ਗੱਲ ਤਾਂ ਸੋਨੀਆ ਦੀ ਵੀ ਠੀਕ ਆ, ਅਸੀਂ ਕਿਹੜੀ ਸਾਰੀ ਗੱਲ ਆਪ ਸੰਭਾਲ ਲੈਣੀ ਆ ਬਾਹਰੇ ਬਾਹਰ, ਗੱਲ ਤੇ ਘਰ 'ਚ ਕਰਨੀ ਪੈਣੀ ਆ।